ਸਤਿ ਸ਼੍ਰੀ ਅਕਾਲ ਜੀ ਕਿਸਾਨ ਦੋਸਤੋ, ਮੈਂ ADO Sandeep Singh, ਖੇਤੀਬਾੜੀ ਵਿਭਾਗ, ਬਲਾਕ ਸਮਰਾਲਾ, ਜ਼ਿਲ੍ਹਾ ਲੁਧਿਆਣਾ। ਤੇ ਅੱਜ ਦਾ ਆਪਣਾ ਜਿਹੜਾ ਵਿਸ਼ਾ ਵਾ, ਉਹ ਹੈਗਾ ਝੋਨੇ ਦੀ ਸਿੱਧੀ ਬਿਜਾਈ। ਕਿਉਂਕਿ ਜਿਵੇਂ ਆਪਾਂ ਸਭ ਨੂੰ ਪਤਾ ਵੀ ਪਾਣੀ ਇੱਕ ਵਡਮੁੱਲਾ ਕੁਦਰਤੀ ਸਰੋਤ ਆ, ਦਿਨ ਪਰ ਦਿਨ ਨੀਚੇ ਜਾ ਰਿਹਾ, ਤੇ ਉਸ ਨੂੰ ਬਚਾਉਣ ਦੇ ਲਈ ਸਾਡੇ ਕਿਸਾਨ ਵੀਰਾਂ ਨੇ ਹਲਕੇ ਦੇ ਵਿੱਚ ਹੰਭਲਾ ਮਾਰਿਆ ਤੇ ਸਿੱਧੀ ਬਿਜਾਈ ਅਪਣਾਈ ਆ। ਤੇ ਅੱਜ ਮੈਂ ਇਹੋ ਜਿਹੇ ਤੁਹਾਡੇ ਅਗਾਂਹਵਧੂ ਕਿਸਾਨ ਨਾਲ ਸਰਦਾਰ ਸਤਵੀਰ ਸਿੰਘ, ਪਿੰਡ ਸਰਵਰਪੁਰ, ਬਲਾਕ ਸਮਰਾਲਾ, ਉਹਨਾਂ ਨਾਲ ਮੁਲਾਕਾਤ ਕਰਵਾਉਣ ਜਾ ਰਿਹਾ। ਲਗਾਤਾਰ ਸਿੱਧੀ ਬਿਜਾਈ 'ਚ ਛੇਵਾਂ ਸਾਲ ਆ। ਕ੍ਰੌਪ ਰੈਜ਼ੀਡਿਊ ਮੈਨੇਜਮੈਂਟ ਦੇ ਵਿੱਚ ਜਿੰਨੀ ਵੀ ਰਹਿੰਦ ਖੂੰਹਦ ਆ ਝੋਨੇ ਦੇ ਨਾੜ ਦੀ, ਉਹ ਸਾਰੀ ਵਿੱਚ ਵਾਹ ਕੇ ਆਲੂਆਂ ਦੀ ਭਾਵੇਂ ਕਾਸ਼ਤ ਕਰਦੇ ਆ, ਸੁਪਰ ਸੀਡਰ ਦੇ ਨਾਲ ਕਣਕ ਦੀ ਕਾਸ਼ਤ ਕਰਦੇ ਆ। ਤੇ ਆਓ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਤਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਵੀਰ ਜੀ, ਮੈਂ ਸਾਡੇ YouTube channel ਤੇ ਤੁਹਾਡਾ ਸਵਾਗਤ ਕਰਦਾ। ਤੇ ਸਿੱਧੀ ਬਿਜਾਈ ਦੇ ਮੈਂ ਤੁਹਾਡੇ ਤਜਰਬੇ ਹੁਣ ਤੱਕ ਕਿਵੇਂ ਰਹੇ ਆ ਕਿਸਾਨ, ਪਿਛਲੇ 6 ਸਾਲਾਂ 'ਚ ਤੁਸੀਂ ਕੀ ਸਿੱਖਿਆ, ਉਹਦੇ ਬਾਰੇ ਸਾਡੇ ਕਿਸਾਨਾਂ ਨੂੰ ਜਾਣਕਾਰੀ।
ਦੇਖੋ ਜੀ, ਬਹੁਤ ਮੁਸ਼ਕਲਾਂ ਹੋਈਆਂ ਨੇ ਪਹਿਲੇ 4 ਸਾਲ। ਸਾਰਿਆਂ ਤੋਂ ਵੱਡੀ ਪਹਿਲਾਂ ਮੁਸ਼ਕਲ ਆਈ ਹੈ ਨਦੀਨ ਦੀ।
ਜੀ।
ਤੇ ਜਿਹੜਾ ਨਦੀਨ ਤੀ, ਅਸੀਂ ਤਿੰਨ ਤਿੰਨ ਸਪਰੇਹਾਂ ਵੀ ਕਰੀਆਂ ਨੇ। ਬਿਲਕੁਲ। ਪਰ ਜਿਹੜਾ ਐਤਕੀ ਆਹ ਅਸੀਂ ਬੀਜੀ ਆ, ਹਾਂਜੀ, ਇਹ ਤੇ ਕੋਈ ਨਦੀਨ ਦੀ ਸਪਰੇਅ ਨਹੀਂ ਕਰੀ। ਸਟੰਪ ਦਵਾਈ ਪਹਿਲਾਂ ਬੀਜਣ ਟਾਈਮ ਜੀ ਰੇਤੇ 'ਚ ਰਲਾ ਕੇ ਪਾਤੀ ਆ।
ਹਾਂਜੀ।
ਤੇ ਪਹਿਲਾਂ ਜਿਹੜਾ ਸੀ ਕਿ ਸਾਨੂੰ ਤਜਰਬੇ ਹੈ ਨਹੀਂ ਸੀ, ਨਦੀਨ ਤਿੰਨ ਤਿੰਨ ਵਾਰੀ ਕਢਾਇਆ ਵੀ ਆ, ਤਿੰਨ ਤਿੰਨ ਸਪਰੇਹਾਂ ਵੀ ਕਰੀਆਂ ਨੇ। ਇੱਕ ਵਾਰੀ ਸਾਤੋਂ ਬੀਜ ਦੀ ਚੋਣ ਆ ਜਿਹੜੀ,
ਕਿਸਮ ਵੀ ਆਪਾਂ ਲੰਮੇ ਸਮੇਂ ਵਾਲੀ, ਉਹ ਵੀ ਗਲਤ ਹੋ ਜਾਂਦਾ।
ਉਹ ਵੀ ਗਲਤ ਹੋ ਗਈ। ਹਾਂਜੀ। ਫਿਰ 26 ਵੀ ਬੀਜੀ ਹੈ ਜੀ।
ਠੀਕ ਹੈ।
ਹੁਣ ਸਾਨੂੰ ਤਕਰੀਬਨ 2 ਸਾਲ ਹੋ ਗਏ, ਐਤਕੀ ਦੂਜਾ ਸਾਲ ਹੈ। ਆਹ ਜਿਹੜੀ 1985 ਹੈ, ਇਹ ਬੀਜ ਬੀਜਿਆ ਜੀ, ਬਹੁਤ ਵਧੀਆ ਖੜੀ ਹੈ।
ਵੀ ਕਿੰਨਾ ਕੁ ਖੇਤੀ ਖਰਚੇ, ਹੁਣ ਤੱਕ ਦੇ ਖਰਚੇ ਕਿੰਨੇ ਕੁ ਘਟ ਗਏ?
ਖਰਚਿਆਂ ਦਾ ਦੇਖੋ ਜੀ, ਜਿਹੜਾ ਪਹਿਲੇ ਸੀਗਾ ਤਜਰਬਾ ਨਹੀਂ ਸੀਗਾ। ਖੇਤੀਬਾੜੀ ਵਿਭਾਗ ਨਾਲ ਵੀ ਜੁੜੇ, ਜੁੜਦੇ ਜੁੜਦੇ ਕੁਛ ਸਾਨੂੰ ਦੱਸਿਆ ਉਹਨਾਂ ਨੇ ਵੀ ਇਦਾਂ ਨਹੀਂ ਇਦਾਂ ਕਰੋ।
ਹਾਂਜੀ।
ਜਿਸ ਤਰ੍ਹਾਂ ਆਹ ਬਿਜਾਈ ਹੋਈ ਹੈ, ਜਿਵੇਂ ਮਤਲਬ ਸੁੱਕੇ 'ਚ ਬੀਜ ਕੇ ਪਾਣੀ ਲਾਇਆ।
ਜੀ।
ਇਹਦੇ ਵਿੱਚ ਬਹੁਤ ਜ਼ਿਆਦਾ ਖਰਚਿਆਂ ਦਾ ਜਿਹੜਾ ਆਮ ਜੀਰੀ ਨਾਲੋਂ ਫਰਕ ਰਹਿੰਦਾ।
ਠੀਕ ਹੈ। ਤੇ ਹੁਣ ਤੱਕ ਕੋਈ ਬਿਮਾਰੀ ਫਸਲ ਦੇ ਵਿੱਚ, ਕੋਈ ਕੀੜਾ ਮਕੌੜਾ ਆਇਆ ਹੋਵੇ?
ਕੋਈ ਬਿਮਾਰੀ ਨਹੀਂ ਹੈਗੀ ਜੀ, ਫਸਲ ਖੜੀ ਹੈ, ਬਹੁਤ ਵਧੀਆ ਖੜੀ ਹੈ ਹਾਲੇ ਤੱਕ।
ਹਾਂਜੀ।
ਬਾਕੀ ਦੇਖਦੇ ਹਾਂ ਇਹ ਖੁੱਲੇ ਅਸਮਾਨ ਦੀ ਜਿਹੜੀ ਛੱਤ ਹੇਠ ਖੜੀ ਹੈ ਵੀ ਕਿੱਦਾਂ ਦਾ ਆਪਾਂ ਨੂੰ।
ਇਲਾਕੇ 'ਚ ਜਿਵੇਂ ਹੁਣ ਆਪਣੇ ਚਲੋ ਸਰਵਰਪੁਰ ਮੋਹਰੀ ਪਿੰਡਾਂ 'ਚ ਆਉਂਦਾ ਸਿੱਧੀ ਬਿਜਾਈ 'ਚ, ਚੱਕ ਮਾਫੀ ਸਰਵਰਪੁਰ, ਤਾਂ ਕਿਵੇਂ ਆ ਵੀ ਕਿਸਾਨ ਮਿਲਦੇ ਨੇ, ਗੱਲ ਕਰਦੇ ਆ ਵੀ ਆਪਾਂ ਕਰਨਾ ਅਗਲੇ ਸਾਲ?
ਦੇਖੋ ਜੀ, ਆਪਣਾ ਇੱਕ ਤਾਂ ਜਿਹੜਾ ਖੇਤ ਹੈ, ਇਹ ਅਟਾਲਾਂ ਤੋਂ ਭੜੀ ਰੋਡ ਤੇ ਹੈ।
ਔਨ ਰੋਡ ਖੇਤ। ਹਾਂਜੀ। ਜੀ।
ਕੋਈ ਵੀ ਲੰਘਦਾ ਕਰਦਾ ਸਾਡੇ ਕੋਲ, ਪਿੱਛੇ ਜਿਹੇ ਸੈਦਪੁਰੇ ਦੇ ਲੰਘਦੇ ਹੋਏ ਉਹਨਾਂ ਨੇ ਇੱਥੇ ਮੇਰਾ ਸੀਰੀ ਸੀਗਾ, ਉਹਨਾਂ ਤੋਂ ਨੰਬਰ ਲਿਆ।
ਹਾਂਜੀ।
ਨੰਬਰ ਲੈ ਕੇ ਪੁੱਛਿਆ ਉਹਨਾਂ ਨੇ, ਫਿਰ ਮੈਂ ਤੁਹਾਡਾ ਨੰਬਰ ਉਹਨਾਂ ਨੂੰ ਦਿੱਤਾ ਸੀ, ਸੰਪਰਕ ਵੀ ਕੀਤਾ ਉਹਨਾਂ ਤਕਰੀਬਨ ਕਈ ਕਿਸਾਨ ਰੁਕਦੇ ਨੇ ਤੇ ਬਹੁਤ ਵਧੀਆ ਜੀਰੀ ਖੜੀ ਹੈ ਜੀ, ਪੁੱਛਦੇ ਨੇ ਵੀ ਕਿੱਦਾਂ ਬੀਜੀ ਹੈ, ਕੀ ਕਰਿਆ।
ਹਾਂਜੀ, ਹਾਂਜੀ, ਠੀਕ। ਤੇ ਬਾਕੀ ਕਿਸਾਨਾਂ ਨੂੰ ਕੀ ਸੰਦੇਸ਼ ਦਵੋਗੇ ਸਿੱਧੀ ਬਿਜਾਈ ਵੀ ਕਿੱਲਾ ਅੱਧਾ ਕਿੱਲਾ ਲਾ ਕੇ ਦੇਖਣ?
ਜ਼ਰੂਰ, ਦੇਖੋ ਜੀ, ਅੱਧੇ ਕਿੱਲੇ, ਜਿਹਦੇ ਕੋਲੇ 10 ਤੋਂ 15 ਕਿੱਲੇ ਜੀਰੀ ਦੇ ਨੇ, ਉਹ ਘੱਟੋ ਘੱਟ ਵੀ 2 ਕਿੱਲੇ ਬੀਜਣ।
ਜੀ।
ਇਹ ਨਹੀਂ ਹੈਗਾ ਵੀ ਪਹਿਲੀ ਵਾਰੀ ਉਹ ਆਪਾਂ ਨੂੰ ਸਫਲਤਾ ਮਿਲ ਜੂਗੀ।
ਜੀ।
ਕੁਛ ਨਾ ਕੁਛ ਮੁਸ਼ਕਲਾਂ ਦਾ ਸਾਹਮਣਾ ਹੈ ਜਿਹੜਾ ਉਹ ਕਰਨਾ ਪੈਣਾ।
ਠੀਕ ਹੈ।
ਅਸੀਂ ਖੁਦ ਕੀਤਾ ਜੀ।
ਬਿਲਕੁਲ।
ਪਹਿਲੀ ਵਾਰੀ ਅਸੀਂ ਬੀਜ ਬੀਜਿਆ ਸੀਗਾ ਜਿਹੜਾ ਲਿਆ ਕੇ, ਉਹ ਏਡਾ ਏਡਾ ਹੋ ਗਿਆ ਸੀ।
ਨਹੀਂ ਪਤਾ ਲੱਗਦਾ।
ਨਹੀਂ ਪਤਾ ਲੱਗਦਾ।
ਹੌਲੀ ਹੌਲੀ ਪਤਾ ਲੱਗਦਾ। ਹੁਣ ਜਿਹੜਾ ਬੀਜ ਹੈ ਜੀ, ਇਹ 'ਚ ਕੋਈ ਜ਼ਿਆਦਾ ਰਿਓ ਪਾਉਣ ਦੀ ਲੋੜ ਨਹੀਂ, ਕੋਈ ਸਪਰੇਅ ਨਹੀਂ ਕੀਤੀ, ਕੋਈ ਦਾਣੇਦਾਰ ਨਹੀਂ ਪਾਈ ਜੀ। ਸਿਰਫ ਇਹਦੇ ਵਿੱਚ ਆਪਾਂ ਨੇ ਉਹ ਸਟੰਪ ਦਵਾਈ ਹੈ ਜਿਹੜੀ, ਜਦੋਂ ਇਹ ਬੀਜੀ ਹੈ ਪਾਣੀ ਛੱਡ ਕੇ ਰੇਤੇ 'ਚ ਰਲਾ ਕੇ ਪਾਤੀ ਹੈ। ਬਿਲਕੁਲ। ਉਦੋਂ ਬਾਅਦ ਆਪਾਂ ਇਹਦੇ ਵਿੱਚ ਕੋਈ ਨਹੀਂ, ਖਰਚਾ ਨਹੀਂ ਕੀਤਾ ਜੀ।
ਕੋਈ ਖਰਚਾ ਤੇ ਜਿਹੜੇ ਕਿਸਾਨ ਵੀਰ ਨਦੀਨਾਂ ਤੋਂ ਘਬਰਾਉਂਦੇ ਨੇ, ਡਰਦੇ ਨੇ, ਉਹਨਾਂ ਨੂੰ ਕੋਈ ਦੱਸੋਗੇ ਆਪਣੇ ਤਜਰਬਿਆਂ ਤੋਂ ਵੀ ਕੱਖਾਂ ਦੀ ਰੋਕਥਾਮ ਕਿੰਨੀ ਕੁ ਔਖੀ ਹੋ ਗਈ ਹੁਣ ਵੀ ਨਦੀਨ ਨਾਸ਼ਕ ਉਦਾਂ ਦੇ ਹੈਗੇ ਆ?
ਬਿਲਕੁਲ, ਦੇਖੋ ਜੇ ਆਪਾਂ ਸਟੰਪ ਵੀ ਨਹੀਂ ਪਾਉਣੀ, ਤਾਂ ਇਹਦੇ ਉੱਪਰ ਸਪਰੇਅ ਆਉਂਦੀ ਹੈ ਜਿਹੜੀ ਜੀਰੀ ਨੂੰ ਕੁਝ ਨਹੀਂ ਕਹਿੰਦੀ, ਇਕੱਲੇ ਕੱਖ ਨੂੰ ਲਪੇਟਦੀ ਆ। ਅਸੀਂ ਪਿਛਲੇ ਸਾਲ ਸਾਨੂੰ ਲੋੜ ਪਈ ਸੀਗੀ, ਪਿਛਲੀ ਵਾਰੀ ਕਰੀ ਆ। ਜੀ। ਤੇ ਉਹਦਾ ਖਰਚਾ ਵੀ ਘੱਟ ਆ।
ਉਹਦਾ ਖਰਚਾ ਵੀ ਘੱਟ ਆ। ਅਮੀਜ਼ਾ ਥਾਈਪਰ ਜਿਹੜੀ।
ਹਾਂਜੀ, ਹਾਂਜੀ।
ਠੀਕ ਹੈ।
ਹਾਂਜੀ, ਪਿਛਲੀ ਵਾਰ ਕਰੀ, ਐਤਕੀ ਨਹੀਂ ਕਰੀ, ਐਤਕੀ ਕੋਈ ਲੋੜ ਨਹੀਂ ਪਈ। ਕਿਤੇ ਕਿਤੇ ਬੂਝਾ, ਕੋਈ ਗੱਲ ਨਹੀਂ, ਉਹ ਮਾੜਾ ਮੋਟਾ ਜੇ ਨਿਕਲ ਵੀ ਜਾਂਦਾ, ਦੂਜੀ ਜੀਰੀ ਚੋਂ ਵੀ ਆਪਾਂ ਕੱਢਦੇ ਹਾਂ।
ਬਿਲਕੁਲ ਕੱਢਦੇ।
ਪਰ ਇਹ ਇੱਕ ਹਊਆ ਜ਼ਿਆਦਾ ਬਣਿਆ ਹੋਇਆ, ਜਦੋਂ ਆਪਾਂ ਨੂੰ ਨਹੀਂ ਪਤਾ ਹੁੰਦਾ ਫਿਰ ਲੱਗਦਾ ਵੀ ਨਦੀਨ ਬਹੁਤ ਜ਼ਿਆਦਾ ਹੋ ਜੂ, ਡਰ ਹੈ ਇੱਕ ਮਨ 'ਚ।
ਬਿਲਕੁਲ। ਹਾਂਜੀ। ਤੇ ਫਸਲ ਦਾ ਸਟੈਂਡ ਦੇਖ ਕੇ ਹੁਣ ਮਨ ਨੂੰ ਤਸੱਲੀ ਹੁੰਦੀ ਹੈ ਵੀ ਇਸ ਸਾਲ ਅਸੀਂ ਸਿੱਧੀ ਬਿਜਾਈ ਵੀ ਪੂਰੀ ਕਾਮਯਾਬ ਆ, ਵਧੀਆ।
ਬਿਲਕੁਲ ਕਾਮਯਾਬ ਹੈ ਜੀ, ਹਾਲੇ ਤੱਕ ਤਾਂ ਦੂਜੀਆਂ ਜੀਰੀਆਂ ਨਾਲੋਂ ਵਧੀਆ ਖੜੀ ਆ। ਹਾਂਜੀ। ਤਕਰੀਬਨ ਟੌਪ ਦੀ ਹੈ, ਨਿਸਾਰੇ ਤੇ ਆ ਗਈ। ਜੀ। 10 ਕੁ ਦਿਨਾਂ ਦੇ ਵਿੱਚ ਇਹ ਸਾਰੀ ਨਿਸਰ ਜੂਗੀ ਜੀ। ਬਿਲਕੁਲ। ਹੁਣ ਗਭੋਲੇ ਆ ਗਈ ਆ ਫਸਲ ਆਪਣੀ।
ਬਿਲਕੁਲ ਠੀਕ। ਹਾਂਜੀ। ਤੇ ਸੋ ਕਿਸਾਨ ਵੀਰੋ, ਇਹ ਸਨ ਸਾਡੇ ਅਗਾਂਹਵਧੂ ਕਿਸਾਨ ਸਰਦਾਰ ਸਤਵੀਰ ਸਿੰਘ, ਪਿੰਡ ਸਰਵਰਪੁਰ। ਤੁਸੀਂ ਇਹਨਾਂ ਦੇ ਤਜਰਬਿਆਂ ਤੋਂ ਦੇਖਿਆ ਵੀ ਪਹਿਲਾਂ ਸਿੱਧੀ ਬਿਜਾਈ ਅਪਣਾਉਣ 'ਚ ਥੋੜ੍ਹੀ ਬਹੁਤ ਗਲਤੀਆਂ ਹੋਈਆਂ ਤੇ ਜਦੋਂ ਸੰਪਰਕ 'ਚ ਖੇਤੀਬਾੜੀ ਵਿਭਾਗ ਦੇ ਆਏ ਆ ਤਾਂ ਇਹਨਾਂ ਨੇ ਆਪਣੀ ਮਿਹਨਤ ਦੇ ਨਾਲ ਸਦਕਾ ਇਸ ਚੀਜ਼ ਨੂੰ ਕਾਮਯਾਬ ਕੀਤਾ। ਮੈਂ ਬਾਕੀ ਵੀ ਕਿਸਾਨਾਂ ਨੂੰ ਕਹੂੰਗਾ ਵੀ ਸਿੱਧੀ ਬਿਜਾਈ ਆਪਾਂ ਹੁਣ ਖੇਤ ਜ਼ਰੂਰ ਵੇਖੀਏ ਤਾਂ ਕਿ ਆਉਣ ਵਾਲੇ ਸੀਜ਼ਨ ਅਸੀਂ ਇੱਧਰ ਨੂੰ ਤੁਰੀਏ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।